ਉਹ ਵੀਰ ਗਾਉਣ ਵਾਲਾ ਸੀ, ਉਹਦਾ ਸੰਸਕਾਰ ਹੋ ਰਿਹਾ ਸੀ ਦੁਪਹਿਰ ਵੇਲੇ ਸਵੇਰੇ। ਮੁੰਡਾ ਪੰਜਾਬੀ ਸੀ, ਛੇ ਸਵਾ ਛੇ ਫੁੱਟ ਦਾ ਕੱਦ, ਤਕੜਾ ਸੋਹਣਾ ਸੁਨੱਖਾ, ਰੱਜ ਕੇ ਸੋਹਣਾ, ਮਾਂ ਦਾ ਪੁੱਤ, ਪੰਜਾਬ ਦਾ ਪੁੱਤ। ਉਹ ਅੱਜ ਉਹਦਾ ਜਦੋਂ ਸੰਸਕਾਰ ਹੋ ਰਿਹਾ ਸੀ, ਹਰ ਪੰਜਾਬੀ ਦੇਸ਼ ਵਿਦੇਸ਼ ਵਿੱਚ ਬੈਠਾ ਇਦਾਂ ਹੁੰਦਾ ਸੀ ਵੀ ਯਾਰ ਜਿਵੇਂ ਸਾਡੇ ਘਰ ਦੇ ਕੋਈ ਜੀ ਚੱਲਿਆ। ਦੁੱਖ ਲੱਗਦਾ ਹੀ ਹੈ, ਚਲੋ ਲੱਗਣਾ ਚਾਹੀਦਾ। ਇਥੋਂ ਤੁਹਾਡੀ ਹਮਦਰਦੀ ਦਾ ਪਤਾ ਲੱਗਦਾ, ਤੁਹਾਡੇ ਅੰਦਰ ਦਰਦ ਹੈ, ਤੁਹਾਡੇ ਅੰਦਰ ਪਿਆਰ ਹੈ। ਸਾਡੇ ਅੰਦਰ ਇਹ ਭਾਵ ਪੈਦਾ ਹੋਵੇ, ਅਸੀਂ ਭਲਾ ਮੰਗੀਏ ਕਿਸੇ ਦਾ। ਹਰ ਪੰਜਾਬੀ ਅਰਦਾਸ ਕਰਦਾ ਸੀ, ਬਚਿਆ ਨਹੀਂ ਬਚਿਆ ਚੈਪਟਰ ਵੱਖਰਾ ਹੈ, ਪਰ ਇਥੋਂ ਇਹ ਪਤਾ ਲੱਗਦਾ ਕਿ ਸਾਡੇ ਅੰਦਰ ਭਾਵ ਤੇ ਹੈਗਾ ਨਾ, ਭਾਵਨਾ ਤੇ ਹੈਗੀ ਵੀ ਕਿਸੇ ਦੀ ਜਾਨ ਮਿਲੇ, ਬਖਸ਼ੀ ਜਾਵੇ, ਕੋਈ ਜਿਉਂਦਾ ਰਵੇ। ਇਥੋਂ ਇਹ ਪਤਾ ਲੱਗਦਾ ਵੀ ਅਸੀਂ ਸੁੱਖ ਮੰਗਦੇ ਹਾਂ, ਅਸੀਂ ਸਭ ਦਾ ਭਲਾ ਮੰਗਦੇ ਹਾਂ ਤੇ ਮੰਗਦੇ ਰਹਿਣਾ ਚਾਹੀਦਾ।